ਸਕਦੇ ਆ ਆਹ ਦਾਲ।
ਓਏ ਹੋਏ, ਕਿਆ ਦਾਲ ਹੈ, ਸਮੈਲ ਨਾਲ ਹੀ ਸਵਾਦ ਆ ਰਿਹਾ ਪੂਰਾ। ਓਏ ਹੋਏ।
ਸਵਾਦ ਤਾਂ ਤੁਹਾਨੂੰ ਕੈਸੀ ਲੱਗ ਰਹੀ ਹੈ?
ਭਾਜੀ, ਯੂਰਪ ਦੀ ਧੁੱਪ, ਓਏ ਹੋਏ, ਆ ਵੇਖ ਵੀ ਲਓ ਸੂਰਜ।
ਆਪਾਂ ਪਹੁੰਚ ਗਏ ਆ ਜੀ। ਕਿੱਥੇ ਪਹੁੰਚ ਗਏ?
ਬੈਲਾ Besalú, Besalú।
Besalú ਜੀ ਪਿੰਡ ਚ ਆ ਗਏ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਸ਼ੁਰੂਆਤ ਕਰਦੇ ਹਾਂ ਜੀ ਨਵੇਂ ਬਲੌਗ ਦੇ ਨਾਲ। ਅੱਜ ਅਸੀਂ ਜਾ ਰਹੇ ਹਾਂ ਜੀ ਬਾਰਸਲੋਨਾ ਟੂ ਜਰੋਨੇ। ਜਰੋਨਾ ਘੁੰਮਣ ਜਾ ਰਹੇ ਹਾਂ ਜੀ, ਕੰਮ ਤੋਂ ਵਿਹਲੇ ਸੀਗੇ ਤੇ ਅਸੀਂ ਡਰਦੇ ਡਰਦੇ ਪਹਿਲਾਂ ਉਹ ਸੀਟਾਂ ਤੇ ਬੈਠੇ ਸੀ ਜੀ, ਫਿਰ ਅਸੀਂ ਡਰਦੇ ਡਰਦੇ ਇੱਥੇ ਆ ਗਏ ਹਾਂ ਰੋਟੀ ਖਾਣ ਤੇ
ਆਪਾਂ ਲੈ ਪੂਰੇ ਕੈਬਿਨ ਚ ਸਮੈਲ ਹੀ ਸਮੈਲ ਹੋਈ ਹੈ ਦਾਲ ਦੀ।
ਅਸੀਂ ਡਰਦੇ ਡਰਦੇ ਨੇ ਡੱਬਾ ਖੋਲ੍ਹਿਆ ਕਿ ਗੋਰੇ ਆਲੇ ਦੁਆਲੇ ਬੈਠੇ ਆ, ਇਹਨਾਂ ਨੂੰ ਸਮੈਲ ਜਾਣੀ ਜੀ ਦਾਲ ਦੀ। ਠੀਕ ਹੈ ਜੀ,
ਦਾਲ ਚੈੱਕ ਕਰੋ, ਦਾਲ ਨੂੰ ਲਾਇਆ ਤੜਕਾ ਵਧੀਆ ਵੀਰ ਨੇ।
ਕੀ ਤੁਸੀਂ ਦੇਖ ਸਕਦੇ ਆ ਆਹ ਦਾਲ।
ਓਏ ਹੋਏ, ਕਿਆ ਦਾਲ ਹੈ, ਸਮੈਲ ਨਾਲ ਹੀ ਸਵਾਦ ਆ ਰਿਹਾ ਪੂਰਾ। ਓਏ ਹੋਏ।
ਸਵਾਦ ਤਾਂ ਆ ਰਿਹਾ, ਜਿਹੜਾ ਬਾਹਰ ਦਾ ਵਿਊ ਦਿਖਾ ਸਕਦੇ ਤੁਹਾਨੂੰ। ਇਹ ਦੇਖੋ ਜੀ, ਰੋਟੀ ਖਾਣ ਲੱਗੇ ਆ।
ਇਹ ਬਾਈ ਮੇਰੇ ਹਿਸਾਬ ਨਾਲ ਚੰਗਾ ਤੜਕਾ ਲਾ ਕੇ ਲਿਆਇਆ ਘਰੋਂ ਸਪੈਸ਼ਲ।
ਰੋਟੀ ਤੜਕਾ ਫੇਰ ਆਪਾਂ ਇੱਦਾਂ ਹੀ ਆ ਹੁਣ ਜੀ। ਰੋਟੀ
ਆ ਜਾਓ, ਕਿਸੇ ਵੀਰ ਨੇ ਖਾਣੀ ਹੈ ਤੇ।
ਤੇ ਰੋਟੀ ਖਾ ਕੇ ਤੁਹਾਨੂੰ ਜਰੋਨੇ ਜਾ ਕੇ ਮਿਲਦੇ ਆ। ਠੀਕ ਹੈ ਜੀ, ਪਹੁੰਚ ਗਏ ਜੀ ਇਸ ਟਾਈਮ ਜਰੋਨੇ ਤੇ ਤੁਸੀਂ ਬਾਕੀ ਟ੍ਰੇਨ ਚੈੱਕ ਕਰ ਸਕਦੇ ਆ।
ਓਏ,
ਆਹ ਸਮਾਨ ਰੱਖਣ ਨੂੰ ਆ ਜੀ ਇੱਥੇ ਸੀਟਾਂ, ਪੂਰੀ ਜਹਾਜ਼ ਵਾਲੀ ਫੀਲਿੰਗ ਆ ਤੇ ਨਹੀਂ ਗੇ, ਪਰ ਜਿਹੜੀਆਂ ਇੰਡੀਅਨ ਦੀਆਂ ਟ੍ਰੇਨਾਂ ਤੁਹਾਨੂੰ ਵੀ ਪਤਾ ਹੀ ਹੁੰਦੀਆਂ ਕਿੱਦਾਂ ਦੀਆਂ ਹੁੰਦੀਆਂ।
ਇਹ ਪੂਰਾ ਫਲਾਈਟ ਵਾਲਾ ਫੀਲ ਸੀ, ਲੱਗਦਾ ਹੀ ਨਹੀਂ।
ਵਿੱਚ ਰੋਟੀਆਂ ਖਾ ਕੇ ਹਟੇ, ਏਅਰ ਹੋਸਟਸ ਦੀ ਕਮੀ ਸੀ ਬਸ।
ਹੋਰ
ਸਾਹਮਣੇ ਜੀ ਹੈਗਾ ਵਾ ਵਾਸ਼ਰੂਮ ਤੇ ਜਰੋਨੇ ਪਹੁੰਚ ਗਏ ਆ। ਪਹੁੰਚ ਗਏ ਆਪਾਂ ਇਸ ਟਾਈਮ ਜਰੋਨੇ ਤੇ ਦੇਖ ਸਕਦੇ ਹੋ ਰੇਲਵੇ ਸਟੇਸ਼ਨ।
ਆਹੋ,
ਇਹ ਅਸੀਂ ਸਿਰਫ ਯਾਦਗਿਰੀ ਬਣਾ ਰਹੇ ਹਾਂ, ਪਤਾ ਹਲੇ ਤੁਹਾਨੂੰ ਮੈਂ ਦੇਖ ਕੇ ਤੇ ਮਿਲਦੇ ਆ ਜੀ।
ਆਪਾਂ ਤੁਹਾਨੂੰ ਜਰੋਨੇ ਦਾ ਪਿੰਡ ਵਿਖਾਵਾਂਗੇ, ਬਹੁਤ ਵਧੀਆ ਪਿੰਡ ਏ। ਆਪਾਂ ਵੀ ਉਹਦੇ ਕਰਕੇ ਆਏ ਆ ਤੇ ਅੱਗੇ ਜਾ ਕੇ ਵੇਖਦੇ ਆ।
ਹੂੰ
ਬੜਾ ਪੁਰਾਣਾ ਪੁਰਾਣਾ ਸਿਸਟਮ ਹੈ ਉੱਥੇ, ਸੌ ਸੌ ਸਾਲ ਪੁਰਾਣਾ ਜਿਵੇਂ ਪੁਲ।
ਸੌ ਸਾਲ ਨਹੀਂ, ਦੋ ਤਿੰਨ ਸੌ ਸਾਲ ਪੁਰਾਣਾ ਜੀ ਪਿੰਡ ਹੈ ਇੱਥੇ।
ਹਾਂਜੀ ਜੀ।
ਤੇ ਉਹਦਾ ਨਾਂ ਸਾਨੂੰ ਕੀ ਨਾਂ ਸੀ?
ਬੈਲਾਸ ਬੈਲਸ ਯਾਰ, ਨਾਮ ਨਹੀਂ ਪਤਾ।
ਬਸ ਤੁਹਾਨੂੰ ਇਹਨੂੰ ਪ੍ਰੋਨਾਂਸ ਕਰਨਾ ਨਹੀਂ ਹੁੰਦਾ, ਮੈਂ ਪੜ੍ਹ ਕੇ ਤੁਹਾਨੂੰ ਦੱਸਦਾ ਜੀ ਅੱਗੇ ਜਾ ਕੇ।
ਹਾਂਜੀ,
ਠੀਕ ਹੈ ਜੀ,
ਬਿਲ ਬਿਲਸੂ ਬੈਲਾਸੂ ਐਵੇਂ ਕਰਕੇ ਨਾਮ ਆ।
ਸਹੀ ਹੈ। ਆਪਾਂ ਲੈ ਲਈਆਂ ਆ, ਨੌ ਨੌ ਯੂਰੋ ਦੀਆਂ ਪਈਆਂ ਆ। ਪਿੰਡ ਦਿਖਾਉਣਾ ਆ ਟੁੱਟੀ ਪੁੱਠੀ ਇੰਗਲਿਸ਼ ਬੋਲ ਕੇ ਤੇ ਆਪਾਂ ਉਧਰ ਆ ਤੇਈ ਨੰਬਰ, ਇੱਧਰ ਤੇਈ ਨੰਬਰ ਪਲੇਟਫਾਰਮ ਤੇ ਜਾਣਾ ਆ ਜੀ। ਥੱਲੇ ਥੱਲੇ ਇਹਨਾਂ ਦੇ ਬੱਸ ਸਟੈਂਡ ਬਣੇ ਆ, ਦੇਖੋ ਸ਼ਾਨਦਾਰ ਸ਼ਾਨਦਾਰ ਬੱਸ ਸਟੈਂਡ ਤੇ ਅਸੀਂ ਬੱਸਾਂ ਦੇ ਵਿੱਚ ਜਾਵਾਂਗੇ ਸ਼ੂਕ ਦੇ।
ਤੇ ਆਹ ਸਾਡੀ ਟਿਕਟ ਹੈ ਜੀ, ਠੀਕ ਹੈ ਜੀ। ਇੰਗਲਿਸ਼ ਦੇ ਇੱਥੇ ਲੈਂਗੁਏਜ ਬੈਰੀਅਰ ਬਹੁਤ ਹੈ ਜੀ, ਮਾੜਾ ਮੋਟਾ ਫੇਰ ਵੀ ਸਮਝਾ ਕੇ ਅਸੀਂ ਆਪਣਾ ਕੰਮ ਚਲਾ ਲਿਆ ਜੀ।
ਹੂੰ ਇੰਗਲਿਸ਼ ਨੂੰ ਇੰਗਲਿਸ਼ ਚੰਗੀ ਨਹੀਂ ਸਮਝਦੇ। ਆਪਾਂ ਜਿਵੇਂ ਇੰਗਲਿਸ਼ ਬੋਲਣ ਵਾਲੇ ਨੂੰ ਸੋਚਦੇ ਆ ਕਿ ਬਹੁਤ ਪੜ੍ਹਿਆ ਲਿਖਿਆ, ਇਹ ਅਨਪੜ੍ਹ ਸੋਚਦੇ ਆ।
ਅਨਪੜ੍ਹ ਨਹੀਂ ਮਾਮਾ, ਆਪਾਂ ਫੇਰ ਵੀ ਤਿੰਨ ਚਾਰ ਭਾਸ਼ਾ ਬੋਲੇ, ਪੰਜਾਬੀ, ਹਿੰਦੀ।
ਹੂੰ ਨਹੀਂ, ਫਿਰ ਇਹ ਤੇ ਸਿਰਫ ਆਪਣੀ ਭਾਸ਼ਾ ਨੂੰ ਪਹਿਲ ਦਿੰਦੇ ਨੇ। ਸਪਾਨੀਓਲ ਨੂੰ ਸਭ ਤੋਂ ਜ਼ਿਆਦਾ ਪਹਿਲ ਇੱਥੇ ਸਪਾਨੀਓਲ ਨੂੰ ਹੈ, ਇੰਗਲਿਸ਼ ਨੂੰ ਪੁੱਛਦੇ ਵੀ ਨਹੀਂ ਇਹ। ਚਾਹੇ ਕੋਈ ਡਾਕਟਰ ਹੈ ਜਾਂ ਕਿਤੇ ਏਅਰਪੋਰਟ ਤੇ ਕਿੱਡਾ ਵੀ ਤਗੜਾ ਅਫਸਰ ਹੈ, ਇੰਨਾ ਮਤਲਬ ਇੰਗਲਿਸ਼ ਨਹੀਂ ਬੋਲਣੀ, ਸਪਾਨੀਓਲ ਹੀ ਬੋਲਣੀ ਆ।
ਚਲੋ ਜੀ, ਹੁਣ ਜਾ ਕੇ ਤੁਹਾਨੂੰ ਬੱਸ 'ਚ ਬਹਿ ਕੇ ਤੇ ਉੱਥੇ ਦੇ ਆਲੇ ਦੁਆਲੇ ਦਾ ਦਰਸ਼ਨ ਮੇਲਾ ਕਰਾਉਂਦੇ ਆ ਜੀ। ਵੀਰੇ ਉਹ ਬੱਸ ਕਹਿੰਦੇ ਆ ਗਈ ਆ, ਸਾਡੀ ਬੱਸ ਆ ਤੇ ਇਸ ਵਿੱਚ ਜਾਣਾ ਆਪਾਂ ਤੇ ਤੇਈ ਨੰਬਰ ਪਲੇਟਫਾਰਮ ਤੇ।
ਕੰਮ ਤੇ ਅਜੇ
ਬੱਸ ਡਰਾਈਵਰ ਆ ਗਿਆ ਆ ਤੇ ਇਹ ਹੈਗਾ ਜੀ ਬੱਸ ਅੱਡਾ, ਤੁਸੀਂ ਦੇਖ ਸਕਦੇ ਆ। ਇੱਧਰ ਆ ਓਏ, ਮਗਰ ਲੱਗਣਾ। ਇਹ ਸਾਰਾ ਹੀ ਬੱਸ ਸਟੈਂਡ ਆ ਜੀ, ਦੇਖ ਸਕਦੇ ਸਾਰਾ ਅੰਡਰਗਰਾਉਂਡ ਆ। ਤੇ ਇੱਧਰ ਆ ਸਾਡੀ ਬੱਸ। ਆ ਬੱਸ ਦੇ ਵਿੱਚ ਆਪਾਂ ਐਂਟਰ ਹੋ ਗਏ ਸੀਗੇ ਤੇ ਬਹੁਤ ਹੀ ਸ਼ਾਨਦਾਰ ਸ਼ਹਿਰ ਹੈ ਜੀ ਇਹ। ਜਿਹੜੀ ਇਹ ਸਿਟੀ ਹੈ ਜਰੋਨਾ ਜੀ, ਬਹੁਤ ਸੋਹਣੀ ਲੱਗੀ ਸਾਨੂੰ ਤਾਂ। ਬਾਰਸਲੋਨਾ ਨਾਲੋਂ ਤਾਂ ਜਾਣੀ ਬਹੁਤ ਸਾਫ਼ ਸੁਥਰੀ ਆ, ਹੋਰ ਸਾਰਾ ਕੁਛ ਤੁਸੀਂ ਦੇਖ ਸਕਦੇ, ਰੋਡ ਵਗੈਰਾ ਐਨ ਸਾਫ਼ ਆ ਤੇ ਨਹੀਂ ਬਹੁਤ ਭਾਈ ਜਾਨ ਇੱਥੇ ਘੱਟ ਆ,
ਅਜੇ ਤੱਕ ਤਾਂ ਕੋਈ ਮਿਲਿਆ ਨਹੀਂ, ਅੱਗੇ ਦਾ ਪਤਾ ਨਹੀਂ। ਸਿੰਗਲ ਬੰਦਾ ਵੀ। ਬਾਕੀ ਪਹਾੜੀ ਏਰੀਆ ਆ ਦੇਖੋ।
ਬਹੁਤ ਵਧੀਆ ਹੈ। ਗਾਂਹ ਗਾਂਹ ਤੁਹਾਨੂੰ ਜਾ ਕੇ ਦਿਖਾਉਂਦੇ ਆ। ਆਹ ਹੈ ਜੀ ਬੱਸ ਇੱਥੇ ਦੀ ਇੱਦਾਂ ਤੇ ਸਾਢੇ ਚਾਰ ਚਾਰ ਰੁਪਏ ਇੱਕ ਸਾਈਡ ਦੇ, ਮਤਲਬ ਸਾਢੇ ਐਰੋ ਰੁਪਈਏ ਕਹਿਣੇ ਆਪਾਂ ਤਾਂ
ਯੂਰੋ ਐਰੋ ਰੁਪਈਏ ਚਾਰ ਸੌ ਹੋ ਜਾਣੇ ਨਹੀਂ ਭਰਾਵਾ,
ਸਾਢੇ ਚਾਰ ਸੌ।
ਸਾਢੇ ਚਾਰ ਸੌ ਹੋ ਜਾਣੇ, ਬਹੁਤ ਫਰਕ ਹੈ। ਤੇ
ਪਰ ਇੱਥੇ ਰੁਪਈਆਂ ਵਰਗੇ ਲੱਗਦੇ ਜਦੋਂ ਤੁਹਾਨੂੰ ਥੋੜ੍ਹਾ ਜਿਹਾ ਟਾਈਮ ਆ ਜਾਂਦਾ ਨਾ, ਚਾਰ ਰੁਪਈਏ ਹੀ ਕਹਿੰਦੇ ਆ।
ਹੂੰ ਹਾਂ, ਜਦੋਂ ਨਵੇਂ ਨਵੇਂ ਆਈਏ ਉਦੋਂ ਲੱਗਦਾ ਯਾਰ ਇੰਨੇ ਬਣ ਜਾਣੇ ਸਨ, ਇੰਨੇ ਬਣ ਜਾਣੇ ਸਨ।
ਹਾਂ, ਇਹ ਸਾਢੇ ਚਾਰ ਸੌ ਹੋ ਗਿਆ, ਸੌ ਹੋ ਗਿਆ, ਇੰਨਾ ਮਹਿੰਗਾ।
ਹੁਣ ਨਹੀਂ ਉਹ ਫਰਕ ਰਿਹਾ, ਹੁਣ ਤੇ ਉਹ ਰੁਪਈਆ ਇੱਕ ਦੋ ਰੁਪਈਏ ਹੀ ਲੱਗਦੇ ਆ।
ਹਾਂ, ਉਹ ਕਿਉਂ ਲੱਗਦੇ ਆ? ਤੁਸੀਂ ਜ਼ਿਆਦਾ ਕਮਾਈ ਕਰਨ ਲੱਗ ਪਏ ਭਾਜੀ?
ਨਹੀਂ ਭਰਾ।
ਬਸ ਉਂਝ ਹੀ ਜਿਵੇਂ ਦਾ ਮਾਹੌਲ ਚਾਲ ਵੇਖ ਕੇ ਫਰਕ ਪੈ ਜਾਂਦਾ।
ਸਹੀ ਹੈ, ਸਹੀ ਹੈ।
ਹੂੰ।
ਬਾਕੀ ਅਸੀਂ ਥੋੜ੍ਹਾ ਲੇਟ ਹੋ ਗਏ ਹਾਂ।
ਨਾਲੇ ਜਦੋਂ ਇੰਡੀਆ ਵਾਲਾ ਪੈਸਾ ਹੋਏ, ਜਿਵੇਂ ਇੰਡੀਆ ਤੋਂ ਆਪਾਂ ਪੰਦਰਾਂ ਸੌ ਐਰੋ ਲੈ ਕੇ ਆਏ ਸਾਂ, ਤੇ ਉਹ ਇਹ ਉਹ ਖਰਚਣ ਤੇ ਘੱਟ ਜੀ ਕਰਦਾ। ਜਦੋਂ ਇੱਥੇ ਕਮਾ ਕੇ ਇੱਥੇ ਲਾਣੇ ਪੈਣ, ਫਿਰ ਐਡਾ ਦੁੱਖ ਨਹੀਂ ਲੱਗਦਾ, ਕਿਉਂਕਿ ਫਿਰ ਉਸ ਹਿਸਾਬ ਨਾਲ ਕਮਾਈ ਵੀ ਉਹ ਪੰਦਰਾਂ ਸੌ ਆਪਾਂ ਪੰਦਰਾਂ ਸੌ ਐਰੋ ਕਈ ਮਹੀਨਿਆਂ 'ਚ ਕਮਾਉਂਦੇ ਹਾਂ ਇੰਡੀਆ, ਇੱਥੇ ਇੱਕ ਮਹੀਨੇ 'ਚ ਬਣ ਜਾਂਦਾ।
ਹਾਂ, ਇਹ ਤਾਂ ਹੈ।
ਤੇ ਫਿਰ ਉਹ ਚੀਜ਼ ਦਾ ਫਰਕ ਪੈ ਜਾਂਦਾ ਕਿ ਚੱਲ ਕੋਈ ਨਹੀਂ, ਬਣ ਜਾਣੇ ਇੰਨੇ ਕੁ।
ਸਾਡਾ ਚੱਲ ਪੰਦਰਾਂ ਸੌ ਤਾਂ ਨਹੀਂ, ਘੱਟ ਹੀ ਥੋੜ੍ਹਾ ਜਿਹਾ ਬਣਦਾ।
ਹਾਂ।
ਪੰਦਰਾਂ ਸੌ ਉਹਦੇ ਲਈ ਜਿਹੜਾ ਜਿੱਦਾਂ ਸਕਿੱਲ ਵਰਕ ਹੋਵੇ ਜਿਹਦੇ ਕੋਲ, ਅਤੇ ਕੰਮ ਜੇ ਤੁਹਾਨੂੰ ਆਉਂਦਾ ਤਾਂ ਮਿਲ ਜਾਂਦਾ ਜ਼ਰੂਰ ਜੀ।
ਹੂੰ। ਹੂੰ।
ਅਤੇ ਅਸੀਂ
ਜੇ ਕਿਸੇ ਆਉਣਾ ਵੀਰ ਨੇ ਕੰਮ ਸਿੱਖ ਗਿਆ ਹੈ।
ਉੱਦਾਂ ਆਉਣ ਦਾ ਕੋਈ ਫਾਇਦਾ ਨਹੀਂ।
ਉਹ
ਅਸੀਂ ਵੀ ਉੱਦਾਂ ਹੀ ਆ ਗਏ ਹਾਂ ਜੀ।
ਉਹ ਉਦੋਂ ਸਾਨੂੰ ਆਂਦੇ ਸਨ ਸਾਡੇ ਘਰ ਦੇ ਕੋਲ ਸਿੱਖ ਲਓ, ਸਿੱਖ ਲਓ, ਅਸੀਂ ਨਹੀਂ ਸਿੱਖਿਆ।
ਅਤੇ
ਹੁਣ ਇੱਥੇ ਆ ਕੇ ਪਤਾ ਲੱਗਦਾ ਕਿ ਸਿੱਖਣਾ ਚਾਹੀਦਾ ਏ।
ਬਿਜਲੀ ਦਾ ਸਿੱਖ ਲਓ ਜੀ ਕੰਮ, ਬਿਜਲੀ ਦਾ ਬਹੁਤ ਪੈਸਾ ਇੱਥੇ।
ਬਿਜਲੀ ਦਾ ਬਿਨਾਂ ਪੇਪਰ ਤੋਂ ਨਹੀਂ ਮਿਲਦਾ।
ਇਹ ਵੀ ਤੁਹਾਨੂੰ ਕਿਤੇ ਨਾ ਕਿਤੇ ਧੱਕੇ ਚਾੜ੍ਹ ਹੀ ਜਾਂਦਾ ਭਾਅ ਜੀ।
ਨਹੀਂ, ਇੱਥੇ ਸਿੱਖ ਕੇ ਆਓ, ਰਾਜ ਮਿਸਤਰੀ ਬਣ ਕੇ ਆਓ, ਪੈਸੇ ਹੀ ਪੈਸੇ।
ਹਾਂ, ਪੈਸਾ ਹੀ ਪੈਸਾ। ਕਹਿਣਾ ਫੇਰ ਦਿਹਾੜੀਆਂ ਲੱਗਦੀਆਂ ਜੀ ਉਹਨਾਂ ਦੀਆਂ ਇੱਥੇ।
ਉਹਨਾਂ ਦੇ ਨੇੜੇ ਨਵਿਆਂ ਦਾ ਵੀ ਵਿਊ ਵਧੀਆ ਇੱਧਰ।
ਹੂੰ ਜੀ।
ਬਾਰਸਲੋਨਾ 'ਚ ਐਵੇਂ ਦਾ ਵਿਊ ਨਹੀਂ ਹੈਗਾ।
ਬਾਰਸਲੋਨਾ ਜੀ ਫਿਰ ਕੰਜਸਟਡ ਏਰੀਆ ਉੱਥੇ ਸਾਰਾ,
ਹੂੰ।
ਅਤੇ ਸ਼ਹਿਰ ਦੀ ਆਬਾਦੀ ਜ਼ਿਆਦਾ, ਤੁਹਾਨੂੰ ਪਤਾ ਹੀ ਹੁੰਦਾ ਸ਼ਹਿਰ ਕਿੱਦਾਂ ਦੇ ਜੀ।
ਹਾਲੇ ਤੇ
ਅਸੀਂ ਥੋੜ੍ਹਾ ਲੇਟ ਤੁਰੇ ਹਾਂ। ਦੋ ਕਿੰਨੇ ਵਜੇ ਉੱਥੇ ਆਪਾਂ ਢਾਈ ਵਜੇ ਤੁਰੇ ਹਾਂ ਨਾ?
ਢਾਈ ਵਜੇ।
ਢਾਈ ਵਜੇ ਤੁਰੇ ਹਾਂ ਅਤੇ ਪੰਜ ਵੱਜ ਕੇ ਤੀਹ ਮਿੰਟ ਹੋ ਗਏ, ਸਾਢੇ ਪੰਜ ਹੋ ਗਏ ਆ।
ਹਜੇ ਤੇ ਸੁਣਿਆ ਬੇਸ ਬੇਸਲੂ ਦਾ, ਬੇਸਲੂ ਪਿੰਡ ਆ, ਬੇਸਲੂ ਬੇਸਲੂਆ ਐਂ ਕਰਕੇ ਪਿੰਡ ਆ, ਬਹੁਤ ਵਧੀਆ ਵਿਊ ਆ ਉੱਥੇ। ਉੱਥੇ ਚੱਲੇ ਆ, ਉੱਥੇ ਸਿੱਖਦੇ ਆ ਤੇ ਕੀ ਹਿਸਾਬ ਕਿਤਾਬ ਆ, ਤੇ ਗਾਂਹ ਕਿਵੇਂ ਕੰਮ ਕਾਰ ਆ ਉੱਥੇ ਦਾ, ਉੱਥੇ ਜਾ ਕੇ ਦੱਸਦੇ ਆ ਤੁਹਾਨੂੰ।
ਅਸੀਂ ਹੁਣ ਉੱਧਰ ਜਾ ਰਹੇ ਹਾਂ ਅਤੇ ਸਾਨੂੰ ਟਾਈਮ ਠੀਕ ਹੈ ਜੀ, ਅੱਗੇ ਜਾ ਕੇ ਮਿਲਦੇ ਤੁਹਾਨੂੰ।
When you're sad, you gotta dance, you gotta move your feet and try to get back up. And when you're down, you won't be down forever past that beat. Move your feet and try to get back up. And when you're down, you won't be down forever past that beat. And shake your blue away. Just shake your blue away. Just shake your blue away.
Move your feet and try to get back up, and when you're down, you won't be down forever. Blast that beat and shake your blue away. Just shake your blue away. Just shake your blue away. Move your feet and try to get back up, and when you're down, you won't be down forever. Blast that beat and shake your blue away. Just shake your blue away. Just shake your blue away.
ਆ ਪਾ ਦੇ।
ਬਹੁਤ ਹੀ ਜ਼ਿਆਦਾ ਤੁਸੀਂ ਸੁਣ ਲਿਆ ਹੋਣਾ ਇਹ ਵਾਲਾ ਮਿਊਜ਼ਿਕ, ਤੇ ਆਪਾਂ ਇੱਥੋਂ ਬਦਲ ਕੇ ਮਿਊਜ਼ਿਕ ਲਾਉਂਦੇ ਆ ਤੇ ਇਹਦਾ ਇੰਜੋਏ ਕਰੋ। ਇਸ ਟਾਈਮ ਖੜ੍ਹੇ ਆ ਜੀ Besalú ਪਿੰਡ ਦੇ ਵਿੱਚ, ਜੋ ਕਿ ਜਰੋਨੇ ਤੋਂ ਘੰਟਾ ਕੁ ਲੱਗਦਾ ਆ। ਤੇ ਬੜੇ ਤੇ ਭਾਜੀ ਤੁਹਾਡਾ ਕੀ ਕਹਿਣਾ ਚਾਹੁੰਦੇ ਜੀ?
ਬਸ ਭਾਜੀ ਉਹਦੇ ਵਾਂਗੂ ਮੱਛੀ ਫੜਨ ਦੇ ਜੀ ਕਰਨ ਦਿਆ, ਮੱਛੀ ਫੜਨ ਦੇ ਜੀ ਕਰਨ।
ਹੈਂ, ਚਲੋ ਆ ਜਾਓ, ਆਪਾਂ ਲੇਟ ਅੱਗੇ ਹੀ ਆਪਾਂ ਉਹ ਉੱਪਰ ਜਾਂਦੇ ਆ, ਤੇ ਕਿਉਂਕਿ ਅਸੀਂ ਫਿਰ ਮੁੜਨਾ ਵੀ ਆ, ਤੁਹਾਨੂੰ ਪਤਾ ਆ। ਆਹ ਦੇਖ ਸਕਦੇ ਆ ਵਿਊ ਜੀ। ਫੋਟੋ ਤੇਰੀ ਉੱਥੇ ਖਿੱਚਦੇ ਆ, ਆ ਜਾ। ਉਹ ਵਿਊ ਬਾਹਲੀ ਆ ਤਾਂ ਪਹਿਲਾਂ ਆਪਾਂ ਅੱਖਾਂ ਦਾ ਤਾਂ ਦੇਖ ਲਈਏ, ਫੋਟੋਆਂ ਤਾਂ ਉੱਥੇ ਸਨਲਾਈਟ ਘੱਟ ਜਾਣੀ ਆ।
ਤੇ ਅੱਜ ਦੇਖ ਸਕਦੇ ਆ ਜੀ, ਟੂਰਿਸਟ ਅਟਰੈਕਸ਼ਨ ਬਣ ਗਈ ਐਨ ਪੂਰੀ। ਆਪਾਂ ਪਹੁੰਚ ਗਏ ਆ ਜੀ। ਕਿੱਥੇ ਪਹੁੰਚ ਗਏ?
ਬੈਲਾ Besalú Besalú।
Besalú ਜੀ ਪਿੰਡ 'ਚ ਆ ਗਏ ਆ।
ਹੂੰ
ਦੇਖ ਸਕਦੇ ਆ ਪਿੰਡ ਦੀ ਬਸ ਆਹੀ ਆਹੀ ਗੱਲਬਾਤ ਆ ਪੂਰੀ।
ਬਸ ਹੋਰ ਗਲੀਆਂ ਗੁਲੀਆਂ ਬਹੁਤ ਘੈਂਟ ਨੇ, ਘਰ ਵੀ ਬਹੁਤ ਵਧੀਆ, ਪੁਰਾਣੇ ਪੁਰਾਣੇ ਘਰ ਨੇ।
ਉਹ ਦਿਖਾਉਟ ਲਾ ਦੇਣੇ ਆ।
ਹਾਂ ਹਾਂ ਆ ਇੱਥੇ ਜਿੰਨੇ ਵੀ ਆ ਘਰ ਦਿਸਣ ਦੇ ਨੇ।
ਤੇ ਹੁਣ ਸਾਨੂੰ ਪੁਰਾਣੇ ਹੋਰ ਬਹੁਤ ਆ ਭਾਜੀ।
ਹਾਂ, ਜਿਵੇਂ ਉਹ ਚਰਚ ਹੈ, ਕਹਿੰਦੇ ਚਰਚ, ਹਾਂ ਉਹ ਵੀ ਪੁਰਾਣੀ ਹੈ ਬਹੁਤ, ਬਹੁਤ ਵਧੀਆ ਪਿੰਡ ਹੈ, ਘੈਂਟ ਨੇ ਗਲੀਆਂ।
ਚਰਚ ਚਰਚ ਬਾਕੀ ਇਦਾਂ ਹੁਣ ਸਾਨੂੰ ਦੰਦਲ ਪੈ ਰਹੀ ਆ, ਸੱਤ ਵੱਜ ਗਏ ਆ ਕਿ ਵਾਪਸ ਕਿੱਦਾਂ ਜਾਣਾ ਕੋਈ।
ਹੂੰ ਹਾਂ ਵੀ ਵਾਪਸ ਕਿਵੇਂ ਜਾਣਾ। ਉਹ ਬਹੁਤ ਚੀਜ਼ ਘੈਂਟ ਹੈ ਉਹ ਵੀ, ਪਰ ਉੱਚੀ ਹੈ, ਜਾਇਆ ਨਹੀਂ ਜਾਣਾ।
ਅਸੀਂ ਜੀ ਕਿਸੇ ਦਿਨ ਫੇਰ ਟਾਈਮ ਕੱਢ ਕੇ ਆਵਾਂਗੇ, ਹੁਣ ਨਹੀਂ, ਆਪਾਂ ਕਿਤੇ ਥਾਂ ਜਾਵਾਂਗੇ। ਠੀਕ ਹੈ ਜੀ।
ਹਾਂ,
ਇੱਥੇ ਫੋਟੋਆਂ ਫੂਟੋਆਂ ਖਿੱਚਣੀਆਂ ਜੀ।
ਟੀਬੀ ਤਾਬੂ ਜਾਵਾਂ।
ਤੀਹ ਵੀ ਦਾ ਬੂਆ ਜਾਇਆ ਆ,
ਹੂੰ ਹੋਰ ਵੇਖ ਲਾਂਗੇ ਕੋਈ।
ਹੋਰ ਕਿਤੇ ਬਾਰਸਲੋਨੇ ਤੋਂ ਬਾਹਰ ਜਾਵਾਂਗੇ। ਠੀਕ ਹੈ ਜੀ।
ਸਹੀ ਹੈ।
ਤੇ ਬਾਕੀ ਮੇਨ ਜਿਹੜੇ ਇੱਥੇ ਗੂਗਲ ਮੈਪ 'ਤੇ ਦਿਖਾਉਂਦੇ ਜ਼ਿਆਦਾ, ਆਹ ਪੁਲ ਦਿਖਾਉਂਦੇ ਆ ਜੀ। ਠੀਕ ਹੈ। ਬਾਕੀ ਆ ਇੱਧਰੋਂ ਇੱਦਾਂ ਪੁਲ ਆ, ਤੁਹਾਨੂੰ ਥੱਲੇ ਮੈਂ ਕਲਿੱਪਾਂ ਲਾ ਲਾ ਦਾਂਗਾ ਤੇ ਉਹ ਤੁਸੀਂ ਦੇਖ ਸਕਦੇ ਆ।
ਆਹੀ ਚੀਜ਼ ਵਿਖਾਉਂਦੇ ਆ ਬਹੁਤ।
ਮੇਨ ਜ਼ਿਆਦਾ ਆਹੀ ਆ, ਬਾਕੀ ਗਲੀਆਂ ਗਲੀਆਂ ਤੁਹਾਡੇ ਪੈਚ ਕਰਤੀ ਆ। ਠੀਕ ਹੈ ਜੀ।
ਗਲੀਆਂ ਵੀ ਪੁਰਾਣੀਆਂ ਬਣੀਆਂ, ਨਵੀਆਂ ਨਹੀਂ ਬਣੀਆਂ, ਜਿਵੇਂ ਸੇਮ ਆ ਪੁਲ ਵਰਗੀਆਂ ਗਲੀਆਂ, ਪੁਲ ਵਿਖਾਈ ਥੱਲੇ, ਐਵੇਂ ਹੀ ਗਲੀਆਂ ਬਣੀਆਂ ਸਾਰੀਆਂ। ਆਹ ਬਲੋਕ ਲੱਗੇ। ਹਾਂ
ਬਾਕੀ ਚਲੋ ਜੀ, ਆਪਾਂ ਇਹ ਵਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ।
ਹੂੰ
ਬੋਲ ਦਿਓ ਫਤਿਹ, ਬੋਲ ਦਿਓ ਜੀ। ਵਾਹਿਗੁਰੂ ਜੀ ਕਾ ਖਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਡੀਓਸ ਭਾਜੀ, ਸਪੇਨ ਚ ਰਹਿੰਦੇ ਆਪਾਂ।